ਗਾਇਓ ਸੰਤ ਜਨਾ ਮਿਲੇ ਹਰ ਜਸ ਗਾਇਓ ਸੰਤ ਜਨਾ ਮਿਲੇ ਹਰ ਜਸ ਗਾਇਓ ਸੰਤ ਜਨਾ ਮਿਲੇ ਹਰ ਜਸ ਗਾਇਓ ਸੰਤ ਜਨਾ ਮਿਲੇ ਕੋਟ ਜਨਮ ਕੇ ਦੁਖ ਗਵਾਇਓ ਦੁਖ ਜਨਮ ਕੇ ਜੀਵਨ ਵਰਨਾਇਓ ਜੋ ਚਾਹਤ ਸੋਈ ਮਨ ਪਾਇਓ ਗੁਰ ਪ੍ਰਸਾਦਿ ਨਾਨਕ ਮਤ ਪਾਈ ਹਰ ਜਸ ਗਾਉ ਸੰਤ ਜਨਾਂ ਮਿਲ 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 ਸ੍ਰੀ ਇਕ ਓੰਕਾਰ ਸਤਗੁਰ ਪ੍ਰਸਾਦਿ ਸਲੋਕਾ ਦਇਆ ਕਰਨੁ ਦੁਖ ਹਰਨੁ ਉਚਰਣੰਗ ਨਾਮ ਕੀਰਤਨਹਿ ਦਿਆਲ ਪੁਰਖ ਭਗਵਾਨ ਹੈ ਨਾਨਕ ਲਿਪਤ ਨਮਾਇਆ ਦਿਆ ਕਰਣ ਦੁਖ ਹਰਣ ਉਹ ਚਰਣਾਗਣ ਨਾਮ ਕੀਰਤਨ ਹੈ ਦਿਆਲ ਪੁਰਖ ਭਗਵਾਨ ਹੈ ਨਾਨਕ ਲਿਪਤ ਨਮਾਇ ਪਾਏ ਬਲੰਦੜੇ ਬੁਝ ਗਈ ਰਖੰਦੜੋ ਪ੍ਰਾਪ ਆਪ ਜਿਨ ਉਪਾਈ ਮੇਦਣੀ ਨਾਨਕ ਸੋ ਪ੍ਰਭ ਜਾਪ ਪਾ ਜਾ ਪ੍ਰਭ ਪੈ ਦਿਆਲ ਨਾ ਬਿ ਆਪੈ ਮਾਇਆ ਕੋਟ ਅਗਾਗ ਨਾਸ ਹਰ ਇੱਕ ਧਾਇਆ ਨਿਰਮਲ ਪੈ ਸਰੀਰ ਜਨ ਤੂਰੀ ਨਾਇ ਮਨ ਤਨ ਪੈ ਸੰਤੋਖ ਊਰਨ ਪ੍ਰਭ ਪਾਇ ਤਰ ਕਟੰਬ ਸੰਗ ਲੋਗਾ ਕੁਲ ਸਬਾਇ ਨ ਤਨ ਭੈ ਸੰਤੋਖ ਕੂਰਨ ਪ੍ਰਭ ਪਾਇ ਤਰ ਕਟੰਬ